ਨਾ ਮਾਰੋ।
ਆ ਫੜ ਫੜ ਆ। ਆ ਰਹਿਣ ਦੋ, ਰਹਿਣ ਦੋ ਬਾਈ, ਰਹਿਣ ਦੋ।
ਹਾਏ ਹਾਏ।
ਆ ਰਹਿਣ ਦੋ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ ਜੀ।
ਡੈਡੀ ਦਾ ਨਾਮ?
ਸਰਦਾਰ ਕੌਰ ਸਿੰਘ ਜੀ।
ਪਿੰਡ?
ਪਿੰਡ abohar, ਸ਼ਹਿਰ ਹਨੂੰਮਾਨਗੜ੍ਹ ਰੋਡ ਹੈ ਜੀ।
ਕੀ ਵਾਰਦਾਤ ਹੋਈ ਤੁਹਾਡੇ ਨਾਲ?
ਵਾਰਦਾਤ ਇਹ ਵੀ ਪੁਰਾਣੀ ਰੰਜਿਸ਼ ਹੈ ਜੀ, ਲਾਂਘੇ ਟਾਪੇ ਤੋਂ ਵਾਰਦਾਤ ਹੋਈ ਹੈ। ਸਾਡੇ ਉਹ ਗਲ ਪਏ ਨੇ। ਅਸੀਂ ਲੰਘਣ ਲੱਗੇ, ਗੱਡੀ ਖੜ੍ਹੀ ਹੈ ਸਾਡੀ ਤੇ ਸਾਨੂੰ ਕਹਿੰਦੇ ਜੀ ਹਵਾ ਕੱਢਾਂਗੇ ਟਾਇਰਾਂ ਦੀ। ਇੰਨੀ ਗੱਲ ਤੋਂ ਰਾੜਾਂ ਕੱਢ ਲਿਆਏ ਜੀ। ਮੈਂ ਇਕੱਲਾ ਸੀ, ਉਹ ਮੇਰੇ ਗਲ ਪੈ ਗਏ ਜੀ।
ਕਿੰਨੇ ਬੰਦੇ ਸੀ?
ਉਹ 10-12 ਬੰਦੇ ਸੀਗੇ ਜੀ, ਜਿਹੜੇ ਇਕੱਠੇ ਹੋ ਕੇ ਇੱਕਦਮ ਹੀ ਆ ਗਏ ਜੀ ਪਿਛਲੇ ਪਾਸਿਓਂ।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਕੋਲ ਇੱਕ ਰਾੜ ਸੀ ਜੀ, ਬਾਕੀ ਡਾਂਗਾਂ ਸੋਟੀਆਂ ਹੀ ਸੀਗੀਆਂ ਜੀ। ਲੱਕੜ ਦਾ ਕੰਮ ਹੈ, ਉੱਥੇ ਲੱਕੜਾਂ ਪਈਆਂ ਸੀ, ਉਹ ਚੁੱਕ ਲਈਆਂ ਉਹਨਾਂ ਨੇ।
ਕੌਣ ਕੌਣ ਸੀ ਜੀ? ਕਿੰਨੇ ਬੰਦੇ, ਕੌਣ ਕੌਣ ਸੀ, ਨਾਮ ਕੀ ਉਹਨਾਂ ਦਾ?
ਉਹ ਦੋ ਤਾਂ ਭਰਾ ਹੈ ਜੀ, ਇੱਕ ਜੋਗਿੰਦਰ ਸਿੰਘ ਹੈ, ਇੱਕ ਵਿੱਕੀ ਨਾਂ ਦਾ ਮੁੰਡਾ ਹੈ ਜੀ। ਦੋਨੇ ਭਰਾ ਨੇ ਇਹ, ਦੋ ਹੀ ਉਹਨਾਂ ਦੀ ਵਹੁਟੀਆਂ ਸੀ, ਇੱਕ ਉਹਨਾਂ ਦੀ ਮਾਂ ਸੀ। ਪੰਜ ਜਣੇ ਤੇ ਮੇਰੇ ਘਰ ਦੇ ਹੀ ਗਲ ਪੈ ਗਏ ਇਹਨਾਂ ਦੇ ਜੀ। ਮੈਂ ਭੱਜ ਕੇ ਜਾਨ ਛਡਾਈ, ਜਦੋਂ ਰੌਲਾ ਪਿਆ ਉਦੋਂ ਫਿਰ ਆਂਢ ਗੁਆਂਢ ਵੇਖ ਕੇ ਇਕੱਠੇ ਹੋ ਕੇ ਬੰਦੇ ਆ ਕੇ ਉਹਨਾਂ ਨੇ ਸਾਨੂੰ ਛਡਾਇਆ ਜੀ।
ਤੁਹਾਡੀ ਲੜਾਈ ਕਿਸ ਗੱਲ ਨੂੰ ਲੈ ਕੇ ਹੁੰਦੀ ਹੈ?
ਮੇਰੀ ਲੜਾਈ ਤਾਂ ਜੀ ਲਾਂਘੇ ਟਾਪੇ ਤੋਂ ਹੀ ਹੈ ਜੀ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਸਿੰਘ।
ਵੀਰ ਜੀ, ਜਿਹੜੀ ਅੱਜ ਵਾਰਦਾਤ ਹੋਈ ਆ, ਤੁਹਾਡੀ ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਤਾਂ ਇਹੀ ਚਾਹੁੰਦੇ ਆ ਜੀ, ਮਤਲਬ ਇਹਨਾਂ ਨੇ ਪੁਰਾਣੀ ਰੰਜਿਸ਼ ਕਰਕੇ ਮਤਲਬ ਦੁਬਾਰਾ ਸਾਡੇ ਨਾਲ ਫਿਰ ਲੜਾਈ ਮੁੱਲ ਲੈਣ ਦਾ ਕਹਿ ਲਓ ਵੀ ਜ਼ਰੂਰਤ ਕੀਤੀ ਹੈ। ਲੜਾਈ ਤਾਂ ਕਹਿ ਲਓ ਵੀ ਕੋਈ ਜ਼ਿਆਦਾ ਕਾਰਨ ਹੈ ਨਹੀਂ, ਪਰ ਪੁਰਾਣੀ ਰੰਜਿਸ਼ ਜਦੋਂ ਮਨ 'ਚ ਹੋਵੇ ਤਾਂ ਫਿਰ ਬੰਦਾ ਕਿਸੇ ਵੀ ਹੱਦ ਤੱਕ ਜਾ ਸਕਦਾ। ਗੱਲ ਕੀ ਸੀ ਵੀ ਸਾਡੀ ਗੱਡੀ ਕਹਿ ਲਓ ਵੀ ਗਲੀ ਤੋਂ ਆ ਰਹੀ ਸੀਗੀ ਤੇ ਉਹ ਗਲੀ ਦੇ ਵਿੱਚ ਅਸੀਂ ਖੜ੍ਹੀ ਕੀਤੀ ਗੱਡੀ, ਠੀਕ ਹੈ। ਤੇ ਇਹ ਕਹਿੰਦੇ ਆ ਜੀ ਵੀ ਕਿੰਨਾ ਤੁਸੀਂ ਗੱਡੀ ਜਿਹੜੀ ਗਲੀ 'ਚ ਖੜ੍ਹੀ ਨਹੀਂ ਕਰਨੀ, ਗੱਡੀ ਇੱਥੋਂ ਪਾਸੇ ਕਰ ਲਓ, ਨਹੀਂ ਤਾਂ ਅਸੀਂ ਇੱਥੋਂ ਹਵਾ ਕੱਢ ਦਿਆਂਗੇ, ਸ਼ੀਸ਼ੇ ਭੰਨ ਦਿਆਂਗੇ। ਇਸ ਗੱਲ ਤੋਂ ਜਦੋਂ ਕਿੰਨਾ ਮੇਰੇ ਡੈਡੀ ਗੱਡੀ ਕੋਲ ਗਏ ਵੀ ਮਤਲਬ ਰੋਕਣ ਗਏ ਵੀ ਕਿਤੇ ਟਾਇਰ ਦੀ ਹਵਾ ਹੀ ਨਾ ਕੱਢ ਦਿਆਂ, ਸ਼ੀਸ਼ਾ ਹੀ ਨਾ ਭੰਨ ਦੇ, ਤਾਂ ਮੁੜ ਕੇ ਉਹਨਾਂ ਨੇ ਡੈਡੀ ਤੇ ਵਾਰ ਕੀਤਾ ਲੋਹੇ ਦੀ ਰਾੜ ਨਾਲ ਤੇ ਡੈਡੀ ਦੀ ਪੱਗ ਲੈ ਗਈ ਮਤਲਬ ਧੱਕਾ ਮੁੱਕੀ 'ਚ। ਮੁੜ ਕੇ ਉਹਨਾਂ ਨੇ ਮੇਰੀ ਵੀ ਪੱਗ ਲਾਹੀ ਤੇ ਮੇਰੇ ਵੀ ਮਤਲਬ ਕਹਿ ਲਓ ਵੀ ਮੇਰੇ ਵਾਲ ਖੁੱਲ੍ਹ ਗਏ ਸਾਰੇ ਤੇ ਮੇਰਾ ਭਰਾ ਸੀਗਾ ਛੋਟਾ, ਉਹਦੀ ਵੀ ਮਤਲਬ ਕਾਫੀ ਮਤਲਬ ਬੇਅਦਬੀ ਕੀਤੀ ਇਹਨਾਂ ਨੇ। ਤੇ ਉਸ ਤੋਂ ਬਾਅਦ ਮਤਲਬ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਛੱਡ ਛਡਾ ਹੋ ਗਿਆ, ਚਲੋ ਠੀਕ ਹੈ, ਮੁਹੱਲੇ ਦੇ ਆ ਕੇ ਬੰਦਿਆਂ ਨੇ ਛਡਾਇਆ ਸਾਨੂੰ।
ਕੀ ਨਾਮ ਹੈ ਤੁਹਾਡਾ?
ਵਿੱਕੀ ਸਿੰਘ।
ਡੈਡੀ ਦਾ ਨਾਮ?
ਲਛਮਣ ਸਿੰਘ।
ਕਿੱਥੇ ਰਹਿੰਦੇ?
ਮਲੋਟ ਰੋਡ, PWD ਦਫ਼ਤਰ ਦੇ ਬੈਕ ਸਾਈਡ।
ਵੀਰ ਜੀ, ਕੀ ਵਾਰਦਾਤ ਹੋਈ ਇਹਨਾਂ ਨਾਲ? ਲੜਾਈ ਦਾ ਕੀ ਮਾਮਲਾ?
ਇਹ ਜੀ ਮੈਂ ਅਸੀਂ ਕੰਮ ਕਰੀ ਜਾਂਦਾ ਸੀਗਾ ਤੇ ਸਾਡੇ ਰੌਲਾ ਜਿਹਾ ਸੁਣਿਆ, ਇਹ ਆਵਾਜ਼ਾਂ ਵੂਜਾਂ ਜਿਹੀਆਂ ਮਾਰੀਆਂ ਇਹਨਾਂ ਨੇ। ਮੈਂ ਉੱਧਰੋਂ ਅਸੀਂ ਭੱਜ ਕੇ ਆਏ, ਨੇੜੇ ਹੀ ਹੈ ਸਾਡਾ, ਆਵਾਜ਼ ਸਾਨੂੰ ਸੁਣਦੀ ਹੈ। ਇਹਨਾਂ ਨੂੰ ਆਏ ਤੇ ਇਹਨੂੰ ਬੰਦੇ ਸੀਗੇ ਤੇ ਬਸ ਅਸੀਂ ਦੋ ਦੋਨੇ ਜਾਣੇ ਅਸੀਂ ਤੇ ਉਹ ਨਿਰੇ ਹੀ ਜਾਣੇ। ਮੈਨੂੰ ਤਾਂ ਗੱਲ ਦਾ ਬਾਅਦ ਚ ਪਤਾ ਲੱਗਿਆ ਵੀ ਇਹ ਕੋਈ ਗੱਡੀ ਠੱਲਣ ਦਾ ਕੋਈ ਰੌਲਾ ਹੈ। ਤੇ ਇੰਨੇ ਬਸ ਇਹਦੇ ਵਿਚਾਰੇ ਦੇ ਸੱਟਾਂ ਸੁੱਟਾਂ ਮਾਰੀਆਂ, ਨਾ ਸਾਡੇ ਕੋਲੇ ਸਾਨੂੰ ਕੋਈ ਪਤਾ, ਨਾ ਕੋਈ ਨਾ ਯਾਦ ਨਾ ਚੇਤੇ ਸਾਡੇ ਕੋਈ।
ਕੀ ਨਾਮ ਹੈ?
ਹਾਂਜੀ।
ਕੀ ਨਾਮ ਹੈ?
ਨਾਂ ਜੀ ਮੇਰਾ ਜਸਵਿੰਦਰ ਸਿੰਘ ਜੀ।
ਡੈਡੀ ਦਾ ਨਾਮ?
ਸਰਦਾਰ ਲక్ష్ਮਣ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਅਸੀਂ abohar ਰੋਡ ਬਾਈਪਾਸ ਤੇ।
ਅੱਛਾ, ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਵਾਰਦਾਤ ਤਾਂ ਕਦੀ ਬਸ ਇਹਨਾਂ ਹੀ ਕੋਈ ਗੱਡੀ ਸੀ ਅਣਪਛਾਤੀ ਜੀ, ਕੋਈ ਲਿਆ ਕੇ ਆਪਣੇ ਆਰੇ 'ਚ ਖੜੀ ਕਰ ਗਿਆ ਸੀਗਾ ਜੀ, ਆਪਣੇ ਆਰੇ ਦੇ ਤੇ ਆਪਣੇ ਘਰ ਦੇ ਮੂਹਰੇ। ਅਸੀਂ ਉਹਨਾਂ ਨੂੰ ਕਿਹਾ ਜੀ ਵੀ ਇਹਨੂੰ ਗੱਡੀ ਨੂੰ ਇੱਥੋਂ ਪਾਸੇ ਲੈ ਜਾਓ, ਵੀ ਗੱਡੀ ਰੋਡ ਚੱਲਣ ਵਾਸਤੇ ਬਣੀ ਹੈ, ਠੱਲਣ ਵਾਸਤੇ ਨਹੀਂ ਬਣੀ ਜੀ। ਜੇ 19-21 ਕੋਈ ਵਾਰਦਾਤ ਹੋ ਜੇ ਜਾਂ ਕੋਈ ਚੋਰੀ ਹੋ ਜੇ ਜੀ, ਕੱਲ੍ਹ ਨੂੰ ਜ਼ਿੰਮੇਵਾਰੀ ਸਾਡੀ ਗਿਣੀ ਜਾਊਗੀ। ਅਸੀਂ ਕਿਹਾ ਵੀ ਤੂੰ ਇੱਥੋਂ ਗੱਡੀ ਲੈ ਜਾ, ਤੇ ਉਹਦੇ ਵਿੱਚ ਡਰਾਈਵਰ ਨੇ ਪਹਿਲਾਂ ਸੋਟੀ ਚੱਕੀ ਸਾਡੇ ਤੇ ਜੀ। ਮੈਂ ਉਹਨਾਂ ਨੂੰ ਕਿਹਾ ਵੀਰੇ ਇਹ ਕੰਮ ਨਾ ਕਰ, ਮੈਂ ਕਿਹਾ ਐਵੇਂ ਵਾਧਾ ਵੱਧ ਜਾਂਦਾ ਹੁੰਦਾ। ਉਹਨੇ ਜਾ ਕੇ ਵਰਕਸ਼ਾਪ ਵਾਲਾ ਕਹਿੰਦਾ ਵੀ ਮੈਂ ਆਪਦੇ ਮੁੰਡੇ ਲੈ ਕੇ ਆਉਣਾ, ਮਨਜੀਤ ਵਰਕਸ਼ਾਪ ਵਾਲਾ।